ਹੁਣ ਤੇ ਅਗਲੇ ਗਲ ਪੈ ਜਾਂਦੇ ਨੇ, ਪਤਾ ਲੱਗ ਜਾਂਦਾ, ਵੀਡੀਓ ਬਣਾ ਕੇ ਪਾ ਦਿੰਦਾ, ਤਾਂ ਮਾੜਾ ਜਿਹਾ ਇਹਨਾਂ ਤੇ ਸਕੰਜਾ ਕੱਸਿਆ। ਜੇ ਸਾਧਾਂ ਤੇ ਸਕੰਜਾ ਕੱਸਿਆ, ਉਹ ਧਰਮ ਨੇ ਨਹੀਂ ਕੱਸਿਆ। ਇਹ ਧਰਮ ਧੁਰਮ ਤੋਂ ਕੋਈ ਨਹੀਂ ਡਰਦੇ, ਇਹ ਡਰੇ ਐ ਮੀਡੀਏ ਤੋਂ। ਸਾਇੰਸ ਨੇ ਸਕੰਜਾ ਕੱਸਿਆ, ਸਾਇੰਸ ਨੇ
ਹਾਂ
ਇਹਨਾਂ ਨੂੰ ਸਿੱਧਾ ਕੈਮਰਿਆਂ ਨੇ ਕੀਤਾ, ਕੈਮਰਿਆਂ ਨੇ ਸਿੱਧਾ ਕੀਤਾ, ਨਾ ਕਿ ਧਰਮ ਨੇ।
ਹਾਂ
ਮੈਂ ਪਿਛਲੇ ਐਤਵਾਰ ਕਿਹਾ ਸੀ, ਪੋਥੀ ਤੇ ਹੱਥ ਰੱਖ ਕੇ ਨਾ ਐ ਕਹਿੰਦੇ ਐ, ਜੋ ਕਹੂੰਗਾ ਸੱਚ ਕਹੂੰਗਾ, ਸੱਚ ਕੇ ਸਿਵਾ, ਇਦਾਂ ਹੀ ਕਹਿੰਦੇ ਐ।
ਸੱਚ ਕਹੂੰ।
ਪਰ ਪੋਥੀ ਤੇ ਹੱਥ ਰੱਖ ਕੇ ਲੁੱਟਦੇ ਕਿ ਨਹੀਂ ਲੁੱਟਦੇ? ਸਾਡੇ ਲੀਡਰ ਵੀ ਜਦੋਂ ਮੰਤਰੀ ਬਣਦੇ ਐ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਦੇ ਐ, ਕਸਮ ਖਾਂਦੇ ਕਿ ਨਹੀਂ ਖਾਂਦੇ? ਤੇ ਕਿੰਨੇ ਪਰਸੈਂਟ ਮੰਤਰੀ ਨੇ ਜਿਹੜੇ ਕਸਮ ਖਾਣ ਤੋਂ ਬਾਅਦ ਸੰਵਿਧਾਨ ਦੀ, ਧਰਮ ਦੀ, ਰੱਬ ਦੀ, ਗੋਡ ਦੀ, ਭਗਵਾਨ ਦੀ ਕਸਮ ਖਾਂਦੇ ਨੇ? ਕਸਮ ਖਾ ਕੇ ਭਾਵੇਂ ਕਾਮਰੇਡ ਵੀ ਹੋਵੇ, ਰੱਬ ਨੂੰ ਨਹੀਂ ਵੀ ਮੰਨਦਾ, ਪਰ ਜਿੱਦੇ ਕਸਮ ਖਾ ਕੇ ਜਦੇ ਜਿੱਦੇ ਮੰਤਰੀ ਬਣਦਾ, ਸਹੁੰ ਚੁੱਕਦੇ ਨੇ, ਸਹੁੰ ਚੁੱਕ ਸਮਾਗਮ ਹੁੰਦਾ ਨਾ, ਬੋਲੋ ਯਾਰ, ਸਹੁੰ ਚੁੱਕ ਕਸਮ ਖਾਂਦੇ ਨੇ ਨਾ। ਤੇ ਮੈਨੂੰ ਪਰਸੈਂਟੇਜ ਬੋਲੋ ਵੀ ਕਿੰਨੇ ਪਰਸੈਂਟ ਨੇ ਜਿਹੜੇ ਕਸਮ ਖਾ ਕੇ ਮੁੜ ਕੇ ਸਹੀ ਕੰਮ ਕਰਦੇ ਨੇ? ਪਰਸੈਂਟੇਜ ਬੋਲੋ। ਸੌ ਚੋਂ ਦੋ ਪਰਸੈਂਟ ਚੰਗੇ, ਦੋ ਪਰਸੈਂਟ, ਅਠਾਨਵੇਂ ਪਰਸੈਂਟ ਕਸਮ ਖਾ ਕੇ ਮੁੱਕਰ ਜਾਂਦੇ ਐ। ਡਰਦੇ ਐ? ਨਹੀਂ ਡਰਦੇ। ਪਰ ਜੇ ਮਾੜਾ ਮੋਟਾ ਮੰਤਰੀ ਡਰਦੇ ਐ ਕਸਮਾਂ ਤੋਂ, ਰੱਬ ਤੋਂ ਨਹੀਂ ਡਰਦੇ, ਕੈਮਰਿਆਂ ਤੋਂ ਡਰਦੇ ਐ। ਇਹਨਾਂ ਤੇ ਸਕੰਜਾ ਕਿਹਨੇ ਕੱਸਿਆ? ਅਸੀਂ ਕਹਿੰਦੇ ਆ ਲੋਕੀ ਨਾ ਝੂਠ ਬੜੇ ਬੋਲਦੇ ਨੇ ਯਾਰ, ਜਿਨ੍ਹਾਂ ਦਾ ਜਿਹੜੇ ਜਿਹੜੇ ਕਸਮਾਂ ਖਾ ਕੇ ਏਡੀ ਵੱਡੀ ਪੱਧਰ ਤੇ ਉਹ ਝੂਠ ਬੋਲਦੇ ਨੇ, ਆਮ ਜਨਤਾ ਨੇ ਤੇ ਫਿਰ ਬੋਲਣਾ ਹੀ ਹੈ। ਸਹੁੰ ਚੁੱਕ ਸਹੁੰ ਚੁੱਕ ਕੇ ਜਾਚ ਨਹੀਂ ਸਿਖਾਤੀ ਲੋਕਾਂ ਨੂੰ ਵੀ ਧਰਮ ਧੁਰਮ ਕੋਈ ਗੱਲ ਨਹੀਂ ਹੁੰਦੀ, ਜਿੱਥੇ ਲੋੜ ਪਵੇ ਸਹੁੰ ਚੁੱਕ ਲਿਆ ਕਰੋ, ਮੁੜ ਕੇ ਜਿਵੇਂ ਮਰਜ਼ੀ ਕਰੀ ਜਾਓ। ਵੱਡੇ ਤੋਂ ਲੈ ਕੇ ਛੋਟੇ ਤੱਕ ਕਸਮ ਖਾ ਕੇ ਡਿਊਟੀ ਸ਼ੁਰੂ ਕਰਦੇ ਨੇ, ਪਰ ਉਹ ਕਸਮ ਦੀ ਕੋਈ ਵੀ ਕੀਮਤ ਨਹੀਂ। ਦੱਸ ਦਿਓ ਜੇ ਹੈਗੀ ਹੈ ਤਾਂ। ਕਰਦੇ ਆ ਕਿ ਨਹੀਂ ਇਦਾਂ? ਫਿਰ ਅਸੀਂ ਅਸੀਂ ਸਿੱਖਣਾ ਫਿਰ ਕੀ ਹੁੰਦਾ? ਹਰ ਮਹਿਕਮੇ 'ਚ ਵੇਖ ਲਓ, ਸਾਡਾ ਢਾਂਚਾ ਇਦਾਂ ਦਾ।